ਸੰਦੀਪ, ਮੇਰੀ ਸੁਣ ਗੱਲ, ਆਪਾਂ ਉੱਥੇ ਗਏ ਸੀ ਨਾ, ਕੁੜੀ ਦਾ ਅਜੇ ਤੱਕ ਕੋਈ ਪਤਾ ਨਹੀਂ ਲੱਗਾ। ਤੇ ਉਹਨਾਂ ਦੇ ਘਰਦਿਆਂ ਦੀ ਗੱਲ ਵੇਖ ਲਾ, ਕਿਤੇ ਮਗਰ ਪਤਾ ਵੀ ਨਹੀਂ ਲਿਆ ਵੀ ਇੱਧਰ ਆਈ ਆ ਜਾਂ ਕਿੱਥੇ ਗਈ ਆ। ਉਹ ਵੀ ਨਾਲ ਰਲੇ ਆ।
ਜਦੋਂ ਤੁਸੀਂ ਇਦਾਂ ਬੋਲੇ ਉਹਨਾਂ ਨੂੰ, ਤੇ ਉਹਨਾਂ ਨੂੰ ਤੇ ਫਿਰ ਗੁੱਸਾ ਹੋਣਾ ਹੀ।
ਸੰਦੀਪ, ਗੁੱਸਾ ਹੋਣਾ ਸੀ ਤੇ ਆਪਣੇ ਮੁੰਡੇ ਨੂੰ ਨਹੀਂ ਲੱਭਣਾ? ਗੁੱਸਾ ਸਾਡੇ ਨਾਲ ਹੀ।
ਤੇ ਤੁਸੀਂ ਸ਼ਾਂਤੀ ਨਾਲ ਬਹਿ ਕੇ ਗੱਲ ਕਰ ਲੈਂਦੇ, ਤੁਸੀਂ ਵੀ ਜੇ ਪੇ ਜਾ ਕੇ ਉੱਥੇ ਬੋਲਣ।
ਤੇ ਬੋਲਣਾ ਨਹੀਂ, ਹੋਰ ਕੀ ਕਰਨਾ ਮੈਂ ਦੱਸ? ਭੈਣ ਮੇਰੀ ਲੱਭਣ ਨਹੀਂ ਡਈ, ਉਹਨਾਂ ਨੂੰ ਆਪਣੇ ਮੁੰਡੇ ਦਾ ਹੈ ਨਹੀਂ ਕਿਤੇ।
ਤੇ ਭੈਣ ਦਾ ਹੀ ਕਸੂਰ ਆ ਸਾਰਾ, ਸਭ ਕੁਝ ਉਹੀ ਕਰਵਾਉਣ ਡਈ ਆ। ਉਹਨਾਂ ਨੂੰ ਕਹਿੰਦੀ ਹੋਣੀ ਆ ਕਿ ਮੈਂ ਭਰਾ ਨੂੰ ਪੈਸੇ ਦਿੱਤੇ ਆ, ਤਾਂ ਹੀ ਉਹਨਾਂ ਨੇ ਸੁਣਾਈ ਕੀਤੀ ਸੀ ਨਾ।
ਤੇ ਉਹਨਾਂ ਨੂੰ ਕਿਤੇ ਹੈਗਾ ਕਿਤੇ ਮਾੜਾ ਮੋਟਾ ਵੀ ਹੈਗੇ ਆ ਜਾਂ ਮਰ ਗਏ ਆ ਕਿਤੇ?
ਉਹਨਾਂ ਨੂੰ ਹੈਗਾ ਵਾ, ਉਹ ਵੀ ਲੱਭਣ ਡੇ ਆਪਣੇ ਵੱਲੋਂ, ਹੁਣ ਕੀ ਕਰਨ।
ਉਹ ਮੈਨੂੰ ਪਤਾ ਕਿੰਨਾ ਕੁ ਲੱਭਣ ਦੇ, ਠੀਕ ਹੈ ਨਾ?
ਕਸੂਰ ਤੇ ਸਾਰਾ ਆਪਣੀ ਕੁੜੀ ਦਾ ਵਾ।
ਥਾਣੇ ਅਸੀਂ ਗਏ, ਹਰ ਥਾਂ ਅਸੀਂ ਜਾਣ ਡੇ ਆ, ਉਹ ਕੀ ਕਰਨ ਡੇ ਆ?
ਉਹ ਕੀ ਕਰਨ ਡੇ ਤੇ ਉਹ ਕੀ ਕਰਨ ਹੁਣ, ਜਦੋਂ ਉਹਨੇ 24 ਘੰਟੇ ਕਪੱਤ ਰੱਖਣਾ ਘਰ 'ਚ।
ਕਪੱਤ ਰੱਖਣਾ ਘਰ 'ਚ, ਉਹ ਨਹੀਂ ਰੱਖਦੀਆਂ ਹਨਾ? ਜਿਹੜੇ ਨਹੀਂ ਨਾ ਬੋਲਦੇ, ਉਹ ਕਿਸੇ ਨਾ ਕੋਲੋਂ ਚਿੱਠੇ ਹੈਗੇ ਹੀ, ਠੀਕ ਹੈ ਨਾ?
ਉਹ ਤੇ ਸਾਡੇ ਨਾਲ ਪਿਆਰ ਨਾਲ ਹੀ ਬੋਲਣ ਡੇ ਸੀ ਨਾ, ਤੁਸੀਂ ਗੱਲ ਵਧਾਈ ਨਾ।
ਪਿਆਰ ਨਾਲ ਉਹ ਤਾਹੋਂ ਪਿਆਰ ਨਾਲ ਬੋਲਣ ਡੇ ਸੀ ਵੀ ਥਾਣੇ ਨਾ ਜਾਣ। ਕੋਈ ਗੱਲ ਨਹੀਂ, ਕਿਸੇ ਪਾਸੇ ਗੱਲ ਨਾ ਲੱਗੀ ਤੇ ਮੈਂ ਸਾਰੇ ਚੁਕਾਉਣੇ, ਵੇਖੀ ਤੂੰ।
ਜਦੋਂ ਉਹਨਾਂ ਦਾ ਕਸੂਰ ਨਹੀਂ ਹੈਗਾ ਤੇ ਤੁਸੀਂ ਐਵੇਂ ਕਹੀ ਜਾਂਦੇ ਉਹਨਾਂ ਨੂੰ।
ਕਸੂਰ ਪਤਾ ਲੱਗ ਜਾਣਾ ਵਾ ਜੋ ਪੁਲਿਸ ਗਈ ਨਾ, ਸਭ ਕੋ ਪਤਾ ਲੱਗ ਜਾਣਾ ਵਾ ਕਿ ਕਸੂਰ ਕਿਹਦਾ ਕਿਹਦਾ ਨਹੀਂ।
ਅੱਗੇ ਵੀ ਅੱਗੇ ਵੀ ਸਾਡੀ ਕੁੜੀ ਦਾ ਕਸੂਰ ਸੀ ਨਾ, ਉਹਨੇ ਸਭ ਕੁਝ ਝੂਠ ਬੋਲਿਆ ਸੀ ਨਾ ਕਿ ਮੇਰੇ ਕੋਲ ਦਾਜ ਮੰਗਦੇ, ਮੇਰੇ ਕੋਲ ਆਹ ਕਰਦੇ ਮੈਨੂੰ।
ਅੱਗੇ ਘਰ ਤੱਕ ਗੱਲ ਹੀ ਅੱਗੇ ਗੱਲ ਹੀ ਘਰ ਤੱਕ, ਹੁਣ ਘਰੋਂ ਬਾਹਰ ਨਿਕਲੇ ਆ ਨਾ ਤੇ ਪਤਾ ਲੱਗ ਜਾਣਾ ਸਾਰਿਆਂ ਨੂੰ ਹੁਣ।
ਉਹੋ ਜਿਹਾ ਉਹ ਵਾ ਜਿਹੜਾ ਨਾਲ ਤੁਰ ਪਿਆ, ਮਾਰਦਾ ਉਹਦੇ ਦੋ ਚਪੇੜਾਂ ਤੇ ਘਰ ਬਿਠਾਉਂਦਾ ਉਹਨੂੰ।
ਉਹ ਨਾਲ ਤਾਹੋਂ ਤੁਰ ਪਿਆ ਵਾ ਵੀ ਘਰਦਿਆਂ ਦਾ ਕਸੂਰ ਹੀ। ਜੇ ਇਹ ਮਾੜੀ ਹੁੰਦੀ ਨਾ ਕੱਲੀ, ਫਿਰ ਉਹਨੇ ਨਾਲ ਨਹੀਂ ਜਾਣਾ।
ਕੋਈ ਗੱਲ ਨਹੀਂ, ਤੁਸੀਂ ਵੀ ਇੱਥੇ ਤੇ ਮੈਂ ਵੀ ਇੱਥੇ। ਜਦੋਂ ਪਤਾ ਲੱਗਾ ਨਾ ਕਸੂਰ ਵੇਖ ਲਿਓ ਕੁੜੀ ਦਾ ਹੀ ਹੋਣਾ ਵਾ।
ਹੁਣ ਲੱਭਣਗੇ ਤੇ ਫੇਰ ਹੀ ਪਤਾ ਲੱਗੂਗਾ।
ਤੇ ਲੱਭ ਜਾਣਗੇ, ਕੋਈ ਗੱਲ ਨਹੀਂ। ਜਦੋਂ ਉਹਨਾਂ ਨੂੰ ਨੀ ਪਰਵਾਹ ਹੈਗੀ ਘਰਦਿਆਂ ਦੀ
ਲੱਭਣੇ ਕਿੱਥੋਂ ਆ? 10 15 ਦਿਨ ਹੋ ਗਏ ਤੇ ਲੱਭਣ ਨਹੀਂ ਡਿੱਗਦੇ ਉਹ।
ਤੇ ਮਰ ਲੈਣ ਤੋਂ ਮਰਦੇ ਆ, ਤੇ ਜਦੋਂ ਕਿਸੇ ਨੂੰ ਦੱਸਣਾ ਪੁੱਛਣਾ ਨਹੀਂ ਆ।
ਆਪਣੀ ਭੈਣ ਹੁੰਦੀ ਨਾ ਤੇਰੀ, ਤੈਨੂੰ ਲੱਗ ਪਤਾ ਜਾਣਾ ਸੀ। ਹੈ ਬਗਾਨੀ ਹੈ ਨਾ।
ਮੇਰੀ ਭੈਣ ਇਦਾਂ ਦੀ ਨਹੀਂ ਨਾ ਹੋਣੀ ਸੀ।
ਨਹੀਂ, ਹੈ ਬਗਾਨੀ ਹੈ ਨਾ, ਤਾਹੋਂ ਕਹਿਣ ਡਈ ਫਿਰ।
ਬਗਾਨੀ ਆ, ਮੈਂ ਤੇ ਆਪਣੀ ਭੈਣ ਬਣਾ ਕੇ ਰੱਖੀ ਸੀ। ਕਿੱਦਾਂ ਦੀਆਂ ਗੱਲਾਂ ਕਰਨ ਡੇ ਤੁਸੀਂ?
ਜੇ ਭੈਣ ਬਣਾ ਕੇ ਰੱਖੀ ਹੁੰਦੀ ਨਾ, ਮੇਰੀ ਗੱਲ ਕਰਦੀ, ਠੀਕ ਆ?
ਜਿੱਦਾਂ ਦਾ ਭੈਣ ਨੇ ਕੰਮ ਕੀਤਾ ਸੀ ਨਾ, ਉਹ ਭੈਣ ਬਣਾਉਣ ਵਾਲੀ ਨਹੀਂ ਹੈਗੀ। ਇਹ ਗੱਲ ਦਾ ਤੁਹਾਨੂੰ ਵੀ ਪਤਾ ਵਾ।
ਉਹ ਮੇਰੀ ਗੱਲ ਸੁਣੋ, ਪਤਾ ਲੱਗਾ ਨਹੀਂ ਆ?
ਲਵਲੀ, ਕੀ ਹਾਲ ਆ?
ਠੀਕ ਆ, ਵਧੀਆ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।
ਉਹ ਪਤਾ ਕਿੱਥੋਂ ਲੱਗਣਾ ਵਾ ਯਾਰ?
ਹਾਂ।
ਮੈਂ ਥਾਣੇ ਵੀ ਗਿਆ ਦੋ ਤਿੰਨ ਵਾਰੀ।
ਅੱਛਾ।
ਉਹਨਾਂ ਨੂੰ ਕੱਖ ਨਹੀਂ ਦੱਸਿਆ ਯਾਰ।
ਓਏ ਉਹਨਾਂ ਇਦਾਂ ਨੀਗਾ ਦੱਸਣਾ ਕੁਛ ਵੀ, ਪੈਸੇ ਚਾੜਨੇ ਪੈਣੇ ਆ ਤੇ ਥੋੜੇ ਬਹੁਤੇ ਪੈਸੇ ਖਰਚ ਲਓ ਹਾਂ, ਫੇਰ ਹੀ ਪਤਾ ਲੱਗੂਗਾ।
ਉਹ ਮੈਂ ਕਿਹੜਾ ਡਰਦਾ ਯਾਰ ਪੈਸੇ ਖਰਚਣ ਤੋਂ? ਤੂੰ ਦੱਸ ਕਿੰਨੇ ਪੈਸੇ ਦੇਣੇ, ਹੁਣੇ ਲੈ ਕੇ ਚੱਲ ਜੰਨੇ ਆ।
ਬੰਦਾ ਕੋਈ ਲੱਭ ਕੇ ਨਾ ਵਾਕਬ ਉੱਥੇ ਤੇ ਪੈਸੇ ਦੇ ਕੇ ਤੇ ਕੰਮ ਕਰਾ ਲਓ। ਹੁਣ ਕੀ ਪਤਾ ਕਿੱਥੇ ਆ ਕਿੱਥੇ ਨਹੀਂ ਉਹ।
ਮੈਨੂੰ ਤਾਂ ਲਵਲੀ ਇਹ ਆ ਵੀ ਜਿੰਦੇ ਹੋਣ ਕਿਤੇ।
ਉਹ ਆਹੋ, ਇੰਨਾ ਤੇ ਪਤਾ ਲੱਗੇ ਵੀ ਮਰ ਗਏ ਆ ਕਿ ਜੀਂਦੇ ਆ। ਰਮਾਨਾ ਘਰ ਤੇ ਬਹਿਣ ਵਾਲੇ ਬਣਾਂਗੇ ਮੁੜ ਕੇ।
ਉਹਦਾ ਥਾਣੇ ਜਾਣਾ ਫਿਰ, ਇਹੋ ਹਾਲ ਹੀ ਆ ਫਿਰ।
ਆਹੋ ਤੇ ਇਹੋ ਹਾਲ ਹੀ ਆ, ਉਹਨਾਂ ਹੀ ਲੱਭਣਾ ਵਾ, ਕਿੱਥੋਂ ਲੱਭਣਾ ਵਾ?
ਸੰਦੀਪ, ਜਿਹੜਾ ਕੰਮ ਕਰਨਾ ਨਾ ਉਹ ਕਰ, ਜਾ ਕੇ ਨਾ ਅੰਦਰੋਂ 10-20 ਹਜ਼ਾਰ ਰੁਪਇਆ ਲੈ ਕੇ ਆ ਜਾ।
ਰੁਪਈਆ ਤੂੰ 20,000 ਲੈ ਤੇ ਮੇਰੇ ਨਾਲ ਚੱਲ।
ਯਾਰ ਰੁਪਇਆ 20,000 ਲੈ ਕੇ ਆ ਅੰਦਰੋਂ ਜਾ।
ਵੇਖੀਆਂ ਭਲਾ ਦੂਜੇ ਦਿਨ ਪਤਾ ਲੱਗਦਾ ਵਾ ਕਿ ਨਹੀਂ ਲੱਗਦਾ।
ਉਹ ਯਾਰ ਮੈਂ ਤਾਂ ਉਦੋਂ ਦਾ ਪੈਸੇ ਦੇ ਕੇ ਰਾਜੀ ਸੀ।
ਆਹੋ।
ਆ ਘਰ ਦੀ ਮੇਰੀ ਨਹੀਂ ਸੀ ਮੰਨਦੀ, ਇਹ ਨਹੀਂ ਕਿਸੇ ਪਾਸੇ ਲੱਗਣ ਦਿੰਦੀ।
ਜੇ ਤੇ ਤੂੰ ਜਨਾਨੀਆਂ ਮਗਰ ਲੱਗਣਾ ਵਾ ਨਾ, ਫੇਰ ਨਹੀਂ ਉਹਨਾਂ ਲੱਭਣਾ, ਫੇਰ ਜਿੱਥੇ ਮਰਜ਼ੀ ਲੱਭਦੇ ਰਹੋ ਤੁਸੀਂ।
ਉਹ ਚੱਲ ਯਾਰ ਹੁਣ ਕੋਈ ਨਾ ਕੋਈ ਕਰਨਾ ਹੀ ਆ, ਲੱਭਣਾ ਤੇ ਹੈਗਾ ਕਿ ਨਹੀਂ?
ਕਰਨਾ ਕੀ ਆ, ਰੁਪਈਆ 20,000 ਲਿਆ ਤੇ ਵੇਖੀ ਕੱਲ ਪਰਸੋਂ ਨੂੰ ਪਤਾ ਲੱਗਦਾ ਕਿ ਨਹੀਂ ਲੱਗਦਾ।
ਤੇ ਇੱਕ ਉਹਦੇ ਵੇਖ ਲੈ, ਠੀਕ ਆ, ਉਹਦੇ ਸਹੁਰਿਆਂ ਦੀ ਗੱਲ ਵੇਖ ਲੈ, ਕਿਤੇ ਆਏ ਆ ਮਗਰ ਕਿਤੇ?
ਹਾਂ, ਉਹਨਾਂ ਨੂੰ ਕੀ ਲੋੜ ਵਾ?
ਜਾਂ ਨੂੰ ਫੋਨ ਨਾ ਕੁਛ ਪੁੱਛਿਆ ਤੱਕ ਵੀ ਨਹੀਂ ਆ ਵੀ ਤੁਹਾਡੀ ਕੁੜੀ ਲੱਭੀ ਕਿ ਨਹੀਂ, ਸਾਡਾ ਮੁੰਡਾ ਲੱਭਿਆ ਕਿ ਨਹੀਂ।
ਮੇਰੀ ਗੱਲ ਤੇ ਸੁਣਾ, 20,000 ਦੇਣ ਦੀ ਦੇਰ ਵਾ, ਜੇ ਰਾਤ ਹੀ ਨਾ ਚੁੱਕ ਕੇ ਲਿਆਉਣਗੇ ਉਹਨਾਂ ਨੂੰ ਤੇ ਫੇਰ ਗੱਲ ਕਰੀ। ਵੇਖੀ ਦੱਸਦੇ ਕਿ ਨਹੀਂ ਭਲਾ।
ਉਹ ਚੱਲ ਇਹੀ ਕੰਮ ਕਰਨਾ ਹੀ ਯਾਰ, ਹੋਰ ਕੀ ਆ, ਸਾਨੂੰ ਤਾਂ ਆਪਣੀ ਭੈਣ ਨੂੰ ਲੱਭਣਾ ਪੈਣਾ ਕਿ ਨਹੀਂ?
ਆਹੋ,
ਤੈਨੂੰ ਪਤਾ ਹੁਣ ਲੋਕੀ ਗੱਲਾਂ ਕਰਦੇ ਹੀ ਆ, ਹੁਣ ਤੂੰ ਵੀ ਪਿੰਡ 'ਚ ਰਹਿਣਾ ਹੀ ਆ ਯਾਰ।
ਤੇ ਲੋਕਾਂ ਨੇ ਤੇ ਕਰਨੀਆਂ ਹੀ ਆ। ਉਹ ਤਾਂ ਕਰਕੇ ਤੇ ਮੈਂ ਆਇਆ ਵਾਂ ਵੀ ਕੋਈ ਗੱਲ ਦਾ ਪਤਾ ਲੱਗਾ ਵਾ ਕਿ ਨਹੀਂ ਲੱਗਾ।
ਉਹ ਚੱਲ ਕੋਈ ਗੱਲ ਨਹੀਂ, ਪੈਸੇ ਲੈ ਕੇ ਆਉਂਦੀ ਆ ਨਾ, ਫਿਰ ਚੱਲਦੇ ਆ, ਠੀਕ ਆ।
ਆਹੋ ਤੇ ਜਾ ਲਿਆ ਤੂੰ।
ਚੰਗਾ।
ਉਦਣ ਇਹਨੂੰ ਮੈਂ ਕਿਹਾ ਸੀ ਵੀ ਰੁਪਈਆ 10,000 ਇਹਨਾਂ ਨੂੰ ਦੇ ਜਾਈਏ, ਇਹ ਕਹਿੰਦਾ ਸੀ ਵੀ ਨਹੀਂ ਨਹੀਂ ਪੈਸੇ ਨਹੀਂ ਗਾ ਦੇਣੇ। ਪੈਸਿਆਂ ਤੋਂ ਬਿਨਾਂ ਕੰਮ ਹੁੰਦਾ ਵਾ ਭਲਾ? ਹੁਣ ਪੈਸੇ ਦਿੱਤੇ ਨਾ ਤੇ ਵੇਖੀ ਰਾਤ ਹੀ ਲਿਆਉਂਦੇ ਚੁੱਕ ਕੇ ਉਹਨਾਂ ਨੂੰ ਕਿ ਨਹੀਂ ਲਿਆਉਂਦੇ ਭਲਾ।
ਚਾਹ ਬਣਾਉਣੀ ਪਹਿਲਾਂ।
ਰਮਨ ਕੀ ਕਰਨ ਡਈ ਆ?
ਆ ਜਾਓ, ਕਰਨਾ ਕੀ ਆ, ਚਾਹ ਧਰੀ ਸੀ, ਮੈਂ ਕਿਹਾ ਚਾਹ ਦਵਾਂ ਤੇ ਚਾਹ ਘੁੱਟ ਪੀ ਲਓ।
ਅੱਛਾ ਅੱਛਾ।
ਮੇਰੀ ਗੱਲ ਸੁਣੋ ਨਾਲੇ, ਤੁਸੀਂ ਆਏ ਜੇ ਉਧਰੋਂ ਹੋ ਕੇ ਥਾਣਿਓਂ, ਤੁਸੀਂ ਮੈਨੂੰ ਕੋਈ ਥੋ ਪਤਾ ਨਹੀਂ ਦੱਸਿਆ ਉੱਥੇ ਕੀ ਬਣਿਆ ਵਾ, ਕੀ ਗੱਲਬਾਤ ਹੋਈ ਆ।
ਹਾਂ। ਰਮਨ ਤੈਨੂੰ ਮੈਂ ਕੀ ਦੱਸਾਂ, ਉਹ ਥਾਣੇਦਾਰ ਕਹਿਣ ਡਿਆ ਸੀ ਵੀ ਉਹਦਾ ਭਰਾ ਆਣ ਕੇ ਤੇ ਦੇਖਿਆ ਵਾ ਦਰਖਾਸਤ ਕਿ ਇੱਦਾਂ ਕਰਕੇ ਤੇ ਮੇਰੀ ਭੈਣ ਤੇ ਭਾਈਆ ਨਹੀਂ ਲੱਭਣ ਡੇ ਤੇ ਇਹਨਾਂ ਨੇ ਕਿਤੇ ਗਾਂਹ ਪਿਛਾਂਹ ਕਰਤੇ ਆ।
ਹਾਂ। ਅੱਛਾ। ਹਾਂ। ਅੱਛਾ, ਸਾਡੇ ਵੱਲੋਂ ਦਿੱਤੀ, ਸਾਡਾ ਨਾਂ ਲਿਖਾਇਆ ਵਾ।
ਆਹੋ ਸਾਡਾ ਨਾਂ ਲਿਖਾਇਆ ਵਾ ਕਿ ਤੇ ਕਹਿੰਦਾ ਅਸੀਂ ਤੇ ਚੱਲੇ ਜੇ ਤੁਸੀਂ ਨਾ ਆਉਂਦੇ ਤੇ।
ਫੇਰ ਹੁਣ? ਅੱਛਾ।
ਤੇ ਮੈਂ ਕਿਹਾ ਵੇਖੋ ਜਨਾਬ, ਜੇ ਇਹਨਾਂ ਦੀ ਭੈਣ ਸੀ ਤੇ ਸਾਡਾ ਵੀ ਤੇ ਭਰਾ ਗੁੰਮ ਹੋਇਆ ਨਾਲ।
ਮੇਰੀ ਸੁਣੋ ਗੱਲ, ਤੁਹਾਨੂੰ ਮੈਂ ਕਿੱਦਣ ਦਾ ਕਹਿਣ ਡਈ ਆ ਵੀ ਹੱਥ ਤੇ ਹੱਥ ਰੱਖ ਕੇ ਨਾ ਬਹੋ, ਜਾ ਕੇ ਤਾਂ ਆਪਣਾ ਕੰਮ ਕਰਕੇ ਆਓ। ਤੁਸੀਂ ਮੇਰੀ ਗੱਲ ਕੋਈ ਮੰਨਦੇ ਨਹੀਂ, ਤੁਸੀਂ ਆਪਣੀਆਂ ਮਰਜ਼ੀਆਂ ਕਰਦੇ ਸੀ। ਜੇ ਘਰ ਆ ਜਾਂਦੇ ਤੇ ਲੋਕਾਂ ਦਾ ਹਾਸੋ ਹਾਨਾ ਹੁੰਦਾ ਕਿ ਨਾ ਹੁੰਦਾ? ਲੋਕਾਂ ਦਾ ਮਖੌਲ ਬਣ ਜਾਣਾ ਸੀ, ਇਹਨਾਂ ਦੇ ਘਰ ਪੁਲਿਸ ਆਈ ਆ, ਇਹਦੇ ਵਿੱਚ ਉਹਨਾਂ ਦਾ ਹੀ ਜਾਣਾ, ਸਾਡੀ ਬੇਇੱਜ਼ਤੀ ਹੋਣੀ ਸੀ।
ਬੇਇੱਜ਼ਤੀ ਥੋੜ੍ਹੀ ਜੀ, ਬੜਾ ਭਰਾ ਉਹਦਾ ਚਵਲਾ ਯਾਰ, ਮੈਂ ਤੈਨੂੰ ਭਲਾ ਮਾਨਸ ਸਮਝਦਾ ਹੁੰਦਾ ਸੀ।
ਇਹੋ ਜਿਹੇ ਭਲੇ ਮਾਨਸ ਨਹੀਂ ਹੁੰਦੇ। ਉਦੋਂ ਭੈਣ ਆ ਗਈ, ਚੁੱਪ ਕਰਕੇ ਵਿਆਹ ਕਰਵਾ ਲਿਆ ਤੇ ਸਿਹਤ ਤੇ ਕੋਈ ਅਸਰ ਨਹੀਂ, ਤੇ ਹੁਣ ਭੱਜਿਆ ਫਿਰਨ ਡਿਆ ਵਾ। ਅਜੇ ਵੀ ਉਹ ਚ ਕਸੂਰ ਕੱਢਣ ਹੀ ਨਹੀਂ ਡਿਆ, ਕਸੂਰ ਸਾਡੇ ਵਿੱਚ। ਮੰਨ ਲਾ ਅੱਜ ਲੱਭ ਜਾਂਦੇ ਆ ਤੇ ਇਹਨੂੰ ਕੀ ਮਿਲਣਾ?
ਮਿਲੇ ਜਾਂ ਨਾ ਮਿਲੇ ਯਾਰ, ਤੂੰ ਗੱਲ ਸਮਝਦੀ ਨਹੀਂ। ਪੈਸਾ ਧੇਲਾ ਇੱਥੋਂ ਲੁੱਟ ਮਾਰ ਕਰਕੇ ਲਈ ਜਾਂਦੀ, ਉਹਨੂੰ ਦੇਈ ਜਾਂਦੀ ਸੀ ਆਪਣੇ ਭਰਾ ਨੂੰ ਕਿ ਉਹਨੇ ਤਾਂ ਹੀ।
ਮੇਰੀ ਇੱਕ ਗੱਲ ਸੁਣੋ, ਇਹ ਰਿਸ਼ਤੇਦਾਰ ਆਪਣੇ ਕੋਲ ਤਾਂ ਹੈ ਨਹੀਂ ਆ, ਕਿਤੇ ਉਹਨਾਂ ਦੇ ਰਿਸ਼ਤੇਦਾਰਾਂ ਕੋਈ ਫੋਲਾ ਫਲਾਈ ਕਰ ਲਓ।
ਹਾਂ।
ਇਹ ਆ ਵੀ ਅੰਤਰੇ ਲੱਭ ਜਾਣਗੇ ਨਾ ਤੇ ਚੰਗਾ ਵਾ, ਨਹੀਂ ਤੇ ਜਿੱਦਾਂ ਦੇ ਭਰਾ ਨੇ ਲਿਖ ਕੇ ਦਿੱਤਾ, ਇਹ ਨਾ ਹੋਵੇ ਅਸੀਂ ਨਜਾਇਜ਼ ਫਸ ਗਏ।
ਤੇ ਮੇਰੀ ਗੱਲ ਸੁਣ, ਉਹਦੇ ਰਿਸ਼ਤੇਦਾਰਾਂ ਦਾ ਸਾਨੂੰ ਪਤਾ ਹੀ ਨਹੀਂ ਵੀ ਕਿੱਥੇ ਕਿੱਥੇ ਰਿਸ਼ਤੇਦਾਰੀ ਆ। ਨਿਕਲ ਕੇ ਤੇ ਆਈ ਸੀ ਤੇ ਮੁੜ ਕੇ ਅਸੀਂ ਕਿਤੇ ਮਿਲੇ ਨਹੀਂ, ਗਿਲੇ ਨਹੀਂ, ਕੋਈ ਗੱਲ ਨਹੀਂ ਬਾਤ ਨਹੀਂ।
ਸਾਨੂੰ ਪਤਾ ਹੋਊਗਾ ਤੇ ਫੇਰ ਹੀ ਮੈਂ ਕਿਤੇ ਜਾਊਂਗਾ ਉਹਨਾਂ ਦੇ ਰਿਸ਼ਤੇਦਾਰਾਂ ਕੋਲ।
ਮੈਨੂੰ ਤਾਂ ਸਮਝ ਨਹੀਂ ਆਉਣ ਡਈ, ਪੁਲਿਸ ਵਾਲੇ ਤੇ ਹੁੰਦੇ ਵੀ ਇਦਾਂ ਦੇ ਆ, ਜੇ ਆਣ ਕੇ ਗੇਟ ਖੜਕਾਉਣ ਡੈ ਪਏ ਤਾਂ ਉਹਨਾਂ ਦੇ ਗਲੋਂ ਲੱਥਣਾ ਵੀ ਨਹੀਂ ਛੇਤੀ। ਮੈਨੂੰ ਪਤਾ ਵਾ ਨਾ, ਅਸੀਂ ਹੈਗੇ ਰਿਸ਼ਤੇਦਾਰ, ਉਹ ਤੇ ਇਦਾਂ ਹੀ ਆ ਜਿੱਦਾਂ ਉਹਨੇ ਵਿਆਹ ਕਰਵਾ ਲਿਆ, ਉਹਨਾਂ ਦੀ ਸਿਹਤ ਤੇ ਕੋਈ ਅਸਰ ਨਹੀਂਗਾ ਹੈਗਾ, ਬੇਇੱਜ਼ਤੀ ਸਾਡੀ ਹੋਣੀ ਆ। ਮੈਨੂੰ ਤਾਂ ਡਰ ਲੱਗਣ ਡਿਆ ਵਾ, ਇਹ ਜੇ ਨਾ ਆਉਂਦੇ ਤਾਂ ਕੰਮ ਖਰਾਬ ਹੋਣਾ ਸੀ। ਵੇਖ ਲਓ, ਜੇ ਕੋਈ ਕਹਿੰਦਾ ਹੁੰਦਾ ਨਾ ਤਾਂ ਗੱਲ ਸੁਣ ਲਿਆ ਕਰੋ, ਤੁਸੀਂ ਤਾਂ ਕਿਸੇ ਕੰਜਰ ਦੀ ਗੱਲ ਮੰਨਦੇ ਹੀ ਨਹੀਂ ਜੀ।
ਉਹ ਸੁਣਦਾ ਵਾ ਤੇਰੀ, ਸੁਣਦਾ ਕਿਉਂ ਨਹੀਂ ਆ?
ਹੁਣ ਵੀ ਆਣ ਕੇ ਬਾਹਰ ਲੰਮੇ ਪਏ ਸੀ ਆਰਾਮ ਦੇ ਨਾਲ, ਕਿਤੇ ਨਹੀਂ ਦੱਸੀ ਕੋਈ ਗੱਲ। ਮੈਂ ਵੀ ਕਿਹਾ, ਮੈਂ ਕਿਹਾ ਕੀ ਪੁੱਛਣਾ, ਚੱਲ ਆਪੇ ਦੱਸਣਗੇ ਮੈਨੂੰ।
ਇਹ ਗੱਲਾਂ ਨੂੰ ਕੋਈ ਦੱਸਣ ਵਾਲੀਆਂ ਵਾ? ਕੀ ਦੱਸਾਂ ਤੈਨੂੰ, ਦੱਸ।
ਜੋ ਉੱਥੇ ਹੋਇਆ ਹੁਣ ਘਰ ਵਿੱਚ ਪਰਿਵਾਰ ਵਿੱਚ ਗੱਲਾਂ ਤੇ ਕਰਨੀਆਂ ਹੀ ਆ, ਦੱਸਾਂ ਕਿਉਂ ਨਾ।
ਰਮਨ, ਮੈਨੂੰ ਤੇ ਆਪ ਨਹੀਂ ਸਮਝ ਆਉਂਦੀ ਵੀ ਕੀ ਕਰੀਏ। ਉਹ ਤਾਂ ਪ੍ਰਾਹੁਣਾ ਨਾਲ ਗਿਆ ਸੀ ਤੇ ਉਹਨੇ ਗੱਲਬਾਤ ਕਰ ਲਈ। ਅਸੀਂ ਤਾਂ ਕਦੀ ਇਹਨਾਂ ਕੰਮਾਂ 'ਚ ਪਏ ਨਹੀਂ, ਅਸੀਂ ਤਾਂ ਕਦੇ ਥਾਣੇ ਗਏ ਨਹੀਂ, ਸਾਨੂੰ ਤੇ ਪਤਾ ਹੀ ਨਹੀਂ ਇਹਨਾਂ ਕੰਮਾਂ ਦਾ।
ਚੱਲ ਤੇ ਭਾਈ ਉਹ ਨਾਲ ਲਿਆਉਣਾ ਸੀ, ਉੱਥੋਂ ਕਢਾਤਾ ਵਾ।
ਓਏ ਉਹ ਕਹਿੰਦਾ ਵੀ ਡੰਗਰਾਂ ਨੂੰ ਪੱਠੇ ਪੁੱਠੇ ਪਾਉਣੇ ਆ, ਮੁੰਡਾ ਇਕੱਲਾ ਵਾ ਘਰ।
ਗੱਲ ਤੇ ਇਹ ਵੀ ਠੀਕ ਵਾ, ਘਰਾਂ ਦੇ ਕੰਮ ਹੀ ਨਹੀਂ ਮੁੱਕਦੇ। ਹੁਣ ਅਗਲੇ ਨੂੰ ਕੀ ਤੰਗੀ ਦੇਣੀ ਹੁੰਦੀ ਆ ਵੀ ਨਾਲ ਹੀ ਆ, ਨਾਲ ਹੀ ਆ, ਇਹਨੇ ਇਹਦੇ ਤੇ ਇਹ ਚੰਗਾ ਵੀ ਭੈਣ ਜੀ ਨੇ ਫੋਨ ਕੀਤਾ ਤੇ ਆ ਗਏ।
ਓਏ ਅਜੇ ਤਾਂ ਕੁੜੀ ਇੱਥੇ ਬੈਠੀ ਐ।
ਹੋਰ ਹੌਸਲਾ ਹੀ ਬੜਾ ਹੁੰਦਾ ਵਾ, ਇੱਕ ਦੂਜੇ ਨੂੰ ਹੌਸਲਾ ਦੇ ਦੋ ਤੇ, ਪਰ ਟੈਨਸ਼ਨ ਬੜੀ ਹੋਣ ਡਈ ਆ, ਪਤਾ ਨਹੀਂ ਕਿਉਂ ਡਰ ਜਿਹਾ ਹੀ ਲੱਗੀ ਜਾਣ ਡਿਆ ਵਾ। ਕੋਈ ਗੱਲ ਨਹੀਂ, ਮੈਂ ਚਾਹ ਬਣਾ ਕੇ ਲਿਆਉਣੀ, ਚਾਹ ਘੁੱਟ ਤੇ ਪੀਓ।
ਤੂੰ ਡਰਨਾ ਕੋਈ ਗੱਲ ਨਹੀਂ, ਤੂੰ ਲਿਆ ਚਾਹ ਬਣਾ ਕੇ।
ਹਾਏ ਹਾਏ, ਸਾਡੇ ਘਰ ਤੇ ਤਾਂ ਕੋਈ ਸਹੁੰ ਨਹੀਂ ਖਾਂਦਾ ਹੁੰਦਾ, ਇਹਨੇ ਕਲਿਆਣੀ ਨੇ ਆਹ ਕੀ ਕੰਮ ਕੀਤਾ। ਜੇ ਕਿਤੇ ਉਹ ਘਰ ਆ ਗਏ ਤੇ ਇਹ ਪੁਲਿਸ ਵਾਲੇ ਤੇ ਇੱਦਾਂ ਕਰਦੇ ਹੁੰਦੇ ਵੀ ਬੁੜੀਆਂ ਵੀ ਨਾਲ ਲੈ ਜਾਂਦੇ ਹੁੰਦੇ ਆ। ਆਹ ਤੇ ਕੰਮ ਬੜਾ ਔਖਾ ਹੋਣਾ ਵਾ। ਮੇਰਾ ਇਰਾਦਾ ਵਾ ਮੈਂ ਚੁੱਪ ਕਰਕੇ ਪਿੰਡ ਚਲ ਜਾ, ਇੱਦਾਂ ਨਹੀਂ ਗੀ ਗੱਲ ਬਣਨੀ। ਆਹੋ ਮੈਂ ਹੁਣ ਕੀ ਕਰਾਂ, ਇੱਥੇ ਆ ਗਏ ਇਹ ਤਾਂ ਕਿਸੇ ਵੇਲੇ ਬੰਬੀ ਬੰਬੀ ਤੇ ਗਏ ਹੁੰਦੇ ਆ, ਉਹਨਾਂ ਦੀ ਤੇ ਜ਼ੁਬਾਨ ਵੀ ਨਹੀਂ ਆਪਣੀ ਹੁੰਦੀ। ਪਰ ਵੇਖ ਲਾ ਕਲਿਆਣੀ ਕਿਹੜੇ ਕੰਮਾਂ 'ਚ ਸਾਨੂੰ ਪਾ ਗਈ ਆ ਨਖੱਤੀ। ਜੇ ਨਾ ਆਉਂਦੀ ਨਾ ਤੇ ਨਾ ਸਾਡੇ ਘਰ ਦਾ ਜਲੂਸ ਨਿਕਲਦਾ। ਇਹਨੇ ਤੰਤਰੀ ਨੇ ਨਾ ਸਾਨੂੰ ਛੱਡਿਆ ਹੀ ਕਿਸੇ ਜੋਗਾ ਨੀ ਗਾ। ਇਹ ਮਾਤਾ ਤਾਂ ਉਹ ਮੂੰਹ ਦੇ ਮੂੰਹ ਡਿੱਗੀ ਆ, ਤਾਂ ਮੈਨੂੰ ਸੋਚ ਵੱਖਰੀ ਲੱਗ ਗਈ ਜਿਹੜਾ ਕਹਿਣ ਡੇ ਵੀ ਉਹ ਕਹਿੰਦੇ ਸੀ ਘਰ ਆਉਣਾ ਸੀਗਾ।
ਰਮਨ, ਇਹ ਰਮਨ।
ਹਾਂਜੀ ਮੰਮੀ, ਆਈ ਜੇ।
ਪੁੱਤ ਗੱਲ ਸੁਣ ਹਾਂ ਮੇਰੀ। ਆ ਜਾ ਇੱਥੇ ਬਹਿ ਜਾ।
ਹਾਂਜੀ, ਆਵਾਜ਼ਾਂ ਮਾਰਨ ਡਏ ਸੀ।
ਵਾਜਾਂ ਮੈਂ ਤਾਂ ਮਾਰ ਲਈ ਹਾਂ, ਮੈਂ ਕਿਹਾ ਕੋਈ ਪਤਾ ਲੱਗਾ ਉਧਰੋਂ?
ਮੰਮੀ ਪਤਾ ਪੁਤਾ ਕੀ ਲੱਗਣਾ ਵਾ, ਤੁਹਾਨੂੰ ਕੀ ਮੈਂ ਦੱਸਾਂ।
ਕੀ ਹੋਇਆ?
ਹੁਣ ਆ ਕੀ ਗਏ ਨਹੀਂ ਥਾਣੇ।
ਆਹੋ ਤਾਂ ਹੀ ਤੈਨੂੰ ਪੁੱਛਿਆ ਨਾ ਵੀ ਗਏ ਸੀ ਤੇ ਕੀ ਪਤਾ ਲੱਗਾ ਵਾ ਕਿਸੇ ਗੱਲ ਦਾ।
ਉਹਨਾਂ ਨੇ ਇਹ ਗੱਲ ਕਹੀ ਆ ਵੀ ਇਹਦੇ ਭਰਾ ਨੇ ਦਰਖਾਸਤ ਤੁਹਾਡੇ ਤੇ ਦਿੱਤੀ ਆ ਵੀ ਇਹਨਾਂ ਨੇ ਗਾਂਹ ਪਛਾਂ ਕੀਤੇ ਆ। ਉਹ ਕਹਿੰਦੇ ਜੇ ਤੁਸੀਂ ਨਾ ਨਾ ਆਉਂਦੇ, ਅਸੀਂ ਤੁਹਾਡੇ ਘਰ ਆਉਣ ਲੱਗੇ ਸੀ। ਤੇ ਮੰਮੀ ਜੇ ਘਰ ਆ ਜਾਂਦੇ ਨਾ ਤੇ ਕਿੰਨਾ ਨਵਾਂ ਤਾਜ਼ਾ ਨਿਕਲਣਾ ਸੀ, ਆਂਢ ਗੁਆਂਢ ਸਾਰੇ ਪਤਾ ਲੱਗਣਾ ਸੀ।
ਅੱਛਾ,
ਕੋਈ ਸਾਡੇ ਘਰ ਦੀ ਸਹੁੰ ਨਹੀਂ ਖਾਂਦਾ ਹੁੰਦਾ, ਇਹਨੇ ਤਾਂ ਕਲਿਆਣੀ ਨੇ ਆਣ ਕੇ ਨਾ ਤੇ ਜਲੂਸ ਕੱਢਤਾ ਸਾਡਾ।
ਕੱਢ ਦਿੱਤਾ, ਬੜਾ ਕੰਮ ਖਰਾਬ ਕਰਤਾ ਇਹ ਕੁੜੀ ਨੇ। ਇਹ ਤੇ ਨੇਜੀ ਕਿਤੇ ਸਾਡੇ ਘਰ ਚ ਆਉਂਦੀ, ਕਿੱਥੋਂ ਇਹ ਲੜ ਲੱਗ ਗਈ ਮੁੰਡੇ ਦੇ, ਇਹ ਤੇ ਨਾਲ ਲੈ ਕੇ ਬਹਿ ਗਈ ਆ ਸਾਰੇ ਟੱਬਰ ਨੂੰ ਨਾਲ। ਹੁਣ ਖਰੇ ਕਿੱਥੇ ਲੈ ਕੇ ਉਹਨੂੰ ਗਈ ਆ, ਕਿੱਥੇ ਕਿਤੇ ਨੁੱਕਰ ਚ ਵੜ ਕੇ ਬੈਠੀ ਆ ਲੈ ਕੇ ਉਹਨੂੰ, ਤੇ ਸਾਨੂੰ ਡਏ ਆ ਖਰਾਬ ਕਰਨ।
ਗੱਲ ਤੇ ਇਹ ਆ ਮੰਮੀ, ਉਹਨੇ ਤਾਂ ਵਿਆਹ ਕਰਵਾਇਆ ਸੀ, ਉਹਨੇ ਤਾਂ ਮਰਨਾ ਸੀ, ਫਸਣਾ ਸੀ ਨਾਲ, ਤੇ ਸਾਨੂੰ ਤਾਂ ਜਾਣ ਕੇ ਡਈ ਆ ਨਾ ਨਾਲ ਧੂਣ। ਸਾਡਾ ਤਾਂ ਕੋਈ ਕਸੂਰ ਵੀ ਨਹੀਂਗਾ, ਕਸੂਰ ਇੰਨਾ ਵਾ ਵੀ ਉਦੋਂ ਧੱਕੇ ਮਾਰ ਕੇ ਨਾ ਦੋਵਾਂ ਜਣਿਆਂ ਨੂੰ ਹੀ ਬਾਹਰ ਨਹੀਂ ਕੱਢਿਆ।
ਇਹੋ ਗੱਲ ਵਾ ਨਾ, ਇਹ ਤਾਂ ਪਹਿਲਾਂ ਹੀ ਕੱਢੇ ਹੁੰਦੇ ਤੇ ਚੰਗਾ ਸੀ।
ਹੁਣ ਕੀ ਕਰੀਏ, ਜੇ ਪੁਲਿਸ ਸਾਡੇ ਘਰ ਆ ਜਾਂਦੀ ਤੇ ਕੀ ਸਾਡੀ ਇੱਜ਼ਤ ਰਹਿੰਦੀ। ਹੈਂ।
ਮੈਨੂੰ ਲੱਗਦਾ ਮੰਮੀ ਉਹਦੇ ਭਰਾ ਨੇ ਨਾ ਪੈਸਾ ਧੇਲਾ ਚੜਾਇਆ ਹੋਣਾ ਵਾ, ਐਸ ਕੰਮ ਨੂੰ ਬਥੇਰਾ ਵਾ।
ਹੂੰ
ਉਦਣ ਕਿੱਦਾਂ ਇੱਥੇ ਵਾਰਾਂ ਪਾਉਂਦਾ ਸੀ, ਰੌਲਾ ਪਾਉਂਦਾ ਸੀਗਾ, ਉਹਨੂੰ ਇੰਨੀ ਸ਼ਰਮ ਨੀ ਗੀ ਵੀ ਮੇਰੀ ਭੈਣ ਦਾ ਕਸੂਰ ਆ ਤੇ ਮੈਂ ਹੌਲੀ ਕੂਲਾਂ।
ਹੂੰ। ਸ਼ਰਮ ਤੇ ਉਹਨੂੰ ਚਾਹੀਦੀ ਆ ਜਿਹਦੀ ਭੈਣ ਵਾ, ਪਰ ਉਹਨੂੰ ਸ਼ਰਮ ਹੈ ਨਹੀਂ ਗੀ। ਉਹ ਤੇ ਆਪਣੇ ਵੱਲੋਂ ਤੇ ਖਰੇ ਕਿੱਡੀ ਕੁ ਬਹਾਦਰੀ ਦਾ ਕੰਮ ਕਰਨ ਡਿਆ ਵਾ।
ਸਗੋਂ ਨਾ ਆਣ ਕੇ ਕਵੇ ਵੀ ਦੋਵੇਂ ਟੱਬਰ ਨਾਲ ਰਲ ਕੇ ਤੇ ਉਹਨਾਂ ਨੂੰ ਆਪਾਂ ਲੱਭੀਏ ਵੀ ਕਿੱਥੇ ਆ, ਢੱਕਣ ਢੱਕੇ ਆਪਣੀ ਕੁੜੀ ਦੇ।
ਆਹ। ਆਹੋ।
ਅੱਗੇ ਕੀ ਖੇਹ ਪਵਾ ਕੇ ਇਹਨਾਂ ਦੇ ਸਿਰ 'ਚ ਆਈ ਆ, ਪਰ ਉਹਨੂੰ ਤਾਂ ਮਾਸਾ ਲੱਥੀ ਚੜੀ ਯਾਦ ਹੀ ਨੀ ਗੀ। ਓਦਾਂ ਉਹਨੂੰ ਭੈਣ ਦਾ ਕਦੀ ਚੇਤਾ ਨਾ ਆਇਆ। ਹੁਣ ਆਹ ਕੰਮ ਹੋਇਆ ਤੇ ਹੁਣ ਵੇਖ ਲਓ ਰਾਤੋਂ ਦਿਨ ਨੀ ਚੜਨ ਦਿੰਦਾ ਤੇ ਭੱਜਿਆ ਆ।
ਆ ਤੇ ਵੇ ਹੁਣ ਭੈਣ ਬਣ ਗਈ। ਪਹਿਲੋਂ ਤਾਂ ਗੱਲਾਂ ਕਰਦੇ ਸੀ ਵੀ ਇਹਨੇ ਏਦਾਂ ਕੀਤੀ ਆ ਤੇ ਏਦਾਂ ਕੀਤੀ, ਅਸੀਂ ਵੜਨ ਨਹੀਂ ਦੇਣੀ, ਤੇ ਹੁਣ ਵੇਖ ਲਾ ਕਿੱਦਾਂ ਇਹਨਾਂ ਨੂੰ ਦਰੇਗ ਆਉਣ ਡਿਆ ਵਾ।
ਗੱਲ ਤੇ ਮੰਮੀ ਇਹ ਆ ਕੀ ਪਤਾ ਸੋਨਾ ਸਾਨਾ ਕੱਢ ਕੇ ਦੇ ਆਈ ਆ, ਖਾਣ ਨੂੰ ਹੀ ਡਿਆ ਵਾ ਉਹ ਵੀ ਕਿ।
ਆਹੋ। ਇਹੋ ਗੱਲ ਵਾ। ਉਹ ਜਿਹੜੀ ਆਂਦੀ ਗਵਾਚ ਗਿਆ ਗਵਾਚ ਗਿਆ, ਉਹ ਉੱਥੇ ਪਹੁੰਚਾਤਾ ਉਹਨੇ, ਐਵੇਂ ਨੀ ਮਗਰ ਹੁਣ ਤੁਰਿਆ ਉਹ।
ਆਹੋ, ਅਜੇ ਵਹੁਟੀ ਚੰਗੀ ਆ। ਮੈਂ ਤਾਂ ਸਗੋਂ ਇਹਨਾਂ ਨੂੰ ਕਹਿਣ ਡਈ ਆ, ਮੈਂ ਕਿਹਾ ਉਹਨਾਂ ਦੇ ਪਿੰਡੋਂ ਨਾ ਉਹਨਾਂ ਦੀ ਰਿਸ਼ਤੀ ਕੋਈ ਭੂਆ ਕਿੱਥੇ ਆ, ਨਾਨਕੇ ਕਿੱਥੇ ਆ, ਜਾ ਕੇ ਤੇ ਉੱਥੇ ਪਤਾ ਪੁਤਾ ਕਰਕੇ ਆਓ।
ਆਹੋ। ਹੂੰ।
ਚੱਲ ਥੋੜਾ ਬਹੁਤਾ ਪਤਾ ਲੱਗੂਗਾ, ਹੋਰ ਕਿੱਥੇ ਉਹਨੇ ਮਰਨਾ ਜਾਣਾ ਵਾ, ਰਿਸ਼ਤੇਦਾਰਾਂ ਕੋਲ ਹੀ ਮਰਨਾ ਵਾ।
ਆਹੋ, ਕਿਤੇ ਨਾ ਕਿਤੇ ਪਿਸਕ ਨਿਕਲ ਹੀ ਆਊਗੀ।
ਆਹੋ, ਤੇ ਇਹ ਆਂਦੇ ਵੀ ਰਿਸ਼ਤੇਦਾਰ ਤੇ ਉਹਦੇ ਵੜੇ ਹੀ ਨੀਗੇ। ਜਦੋਂ ਦੀ ਇਹ ਕਲਹਿਣੀ ਆ ਗਈ ਆ ਨਾ ਨਿਕਲ ਕੇ, ਕਿਸੇ ਨੇ ਪਿੱਛੇ ਵੱਲ ਵੇਖਿਆ ਹੀ ਨੀਗਾ ਵੀ ਹੈਗੀ ਆ ਕਿ ਮਰ ਗਈ ਆ।
ਹੂੰ। ਆਉਣਾ ਉਹਨਾਂ ਕੀ ਸੀ, ਸ਼ਰਮ ਦੇ ਮਾਰੇ ਨਹੀਂ ਆਏ ਵੀ ਇਹਨੇ ਕੀਤਾ ਕੀ ਆ।
ਉੱਥੇ ਵੀ ਆਹ ਕਰਤੂਤ ਕਰ ਆਈ ਤੇ ਜੇ ਇੱਥੇ ਕਲਹਿਣੀ ਆਈ ਤੇ ਇੱਥੇ ਵੀ ਆਹ ਕਰਤੂਤਾਂ ਕਰਨ ਲੱਗ ਪੈਂਦੀ।
ਆਹ, ਇੱਥੇ ਵੀ ਵੇਖ ਲਾ ਕੀ ਬਣ ਕੀ ਰੰਗ ਵਿਖਾਲਣ ਡਈ ਸਾਨੂੰ। ਹੱਦ ਕਰ ਛੱਡੀ ਇਹਨੇ ਤੇ, ਬਹੁਤ ਕੰਮ ਖਰਾਬ ਕਰਤਾ ਕਿਤੇ। ਨਿੱਜ ਹੀ ਕਿਤੇ ਇਹੋ ਜਿਹੀ ਜੰਮਦੀ ਕਿਤੇ ਤੇ ਨਿੱਜ ਸਾਡੇ ਘਰ ਆਉਂਦੀ।
ਮੈਨੂੰ ਤੇ ਆਪ ਸਮਝ ਨਹੀਂ ਆਉਂਦੀ ਵੀ ਜਾਂ ਫਿਰ ਬੂਹੇ ਬਾਵੇ ਮਾਰ ਕੇ ਕਿਸੇ ਬੰਨੇ ਚੱਲ ਜਾਈਏ।
ਆਹ।
ਜੇ ਪੁਲਿਸ ਵਾਲੇ ਘਰ ਆ ਗਏ ਤਾਂ ਔਖਾ ਹੋ ਜਾਣਾ ਮੰਮੀ, ਕੀ ਕਰਾਂਗੇ ਆਪਾਂ, ਪਿੰਡ 'ਚ ਮੂੰਹ ਵਿਖਾਉਣ ਜੋਗੇ ਨਹੀਂ ਰਹਿਣਾ।
ਨਹੀਂ, ਪਤਾ ਕੀ ਆ, ਹੁਣ ਘਰ ਛੱਡ ਕੇ ਤੇ ਧੀਏ ਜਾਇਆ ਨਹੀਂ ਜਾਂਦਾ। ਘਰ ਡੰਗਰ ਵੱਛਾ ਵਾ, ਸੌ ਕੰਮ ਆ, ਜ਼ਿਮੀਂਦਾਰਾ ਘਰ ਆ, ਕੰਮ ਆ, ਤੇ ਕਿੱਦਾਂ ਜਾਣਾ ਛੱਡ ਕੇ ਘਰ? ਹੁਣ ਉਹਨਾਂ ਪੁਲਿਸ ਦਾ ਮੂੰਹ ਭਰਨਾ ਪੈਣਾ, ਥੋੜੇ ਬਹੁਤੇ ਪੈਸੇ ਦੇਣੇ ਪੈਣੇ ਨੇ, ਫੇਰ ਹੀ ਉਹਨਾਂ ਸਾਡੇ ਵੱਲ ਦੀ ਗੱਲ ਕਰਨੀ ਆ।
ਵੇਖ ਲਓ ਆਹ ਜਿਹੜੀਆਂ ਚੱਟੀਆਂ ਚੀਰੇ ਆ ਨਾ, ਨਜਾਇਜ਼ ਹੀ ਆ ਨਾ। ਕੋਈ ਚੀਜ਼ ਘਰ ਦੀ ਬਣਾਈਏ ਤਾਂ ਸਾਰੀ ਉਮਰ ਵਰਤੇ ਬੰਦਾ, ਤਾਂ ਅਗਲਿਆਂ ਦਾ ਤਾਂ ਮੂੰਹ ਪੈ ਜਾਣਾ ਵਾ।
ਵਰਤੀ ਦੀ ਆ।
ਅੱਜ 10 ਦਿੱਤਾ, ਦੋਵਾਂ ਦਿਨਾਂ ਨੂੰ 20 ਮੰਗਣਾ, ਮੁੜ ਕੇ 50 ਮੰਗਣਾ। ਇਹ ਤਾਂ ਖਾਣ ਦੇ ਹੁੰਦੇ ਆ, ਇਹਨਾਂ ਤਾਂ ਕਹਿਣਾ ਦਵਾ ਦਵਾ ਆਈ ਜਾਣ।
ਇਹਨਾਂ ਨੂੰ ਤਾਂ ਪੁੱਤ ਪੈਸੇ ਦਾ ਹੀ ਹੁੰਦਾ ਵਾ, ਉਧਰੋਂ ਵੀ ਲੈ ਲੈਣੇ, ਉਧਰੋਂ ਵੀ ਲੈ ਲੈਣੇ ਤੇ ਖਾਈ ਜਾਣੇ। ਇਹਨਾਂ ਨੇ ਕੀ ਕਰਨਾ, ਪੁਲਿਸ ਵਾਲਿਆਂ ਦਾ ਤਾਂ ਕੰਮ ਹੀ ਇਹੋ, ਤੇ ਫਿਰ ਹੁਣ ਕਰਨਾ ਪੈਣਾ ਫਸਿਆਂ ਨੂੰ, ਕੀ ਕਰਨਾ ਫਿਰ ਹੁਣ।
ਇਹੋ ਹੀ ਤਾਂ ਗੱਲ ਵਾ। 6 ਮਹੀਨੇ ਫਸਲ ਵੱਲ ਵੇਂਹਦੇ ਰਹੀਦਾ, ਅੱਖਾਂ ਪੱਕ ਜਾਂਦੀਆਂ ਵੀ ਹੁਣ ਆਉਂਦੀ ਹੁਣ ਆਉਂਦੀ, ਤਾਂ ਨਜਾਇਜ਼ ਹੀ ਉਹਨਾਂ ਲੈ ਕੇ ਬਹਿ ਜਾਣਾ।
ਹਾਂ।
ਕੋਈ ਗੱਲ ਨਹੀਂ, ਕਰ ਲਿਓ ਆਪਣੇ ਮੁੰਡੇ ਨਾਲ ਸਲਾਹ ਫਿਰ ਵੀ ਜਾ ਕੇ ਤੇ ਉਹਨਾਂ ਦਾ ਮੂੰਹ ਤਾਂ ਬੰਦ ਕਰ, ਜੇ ਘਰ ਆ ਗਏ ਤੇ ਬੇਇੱਜ਼ਤੀ ਬੜੀ ਆ।
ਥੋੜੇ ਥੋੜੇ ਬਹੁਤੇ ਦੇਣੇ ਹੀ ਪੈਣੇ ਨੇ, ਘਰ ਨਾ ਸਾਡੇ ਆਉਣ, ਹੈ ਕਿ ਨਹੀਂ? ਬੜੀ ਬਦਨਾਮੀ ਹੋਣੀ ਆ, ਲੋਕਾਂ ਨੇ ਤੇ ਵੀਹ ਵੀਹ ਗੱਲਾਂ ਕਰਨੀਆਂ ਮੂੰਹ ਜੋੜ ਜੋੜ ਕੇ ਵੀ ਆਹ ਹੀ ਉਹ ਮੁੰਡਾ ਵਿਆਹੁੰਦੇ ਫਿਰਦੇ ਤੇ ਆਹ ਧਾਣੇ ਮੈਂ ਪਾ ਕੇ ਤੇ ਵਿਖਾਲਣ ਡਈ ਹੁਣ ਇਹਨਾਂ ਨੂੰ।
ਸਹੀ ਗੱਲ ਵਾ।
ਆਹੋ।
ਚਲ ਕੋਈ ਨਹੀਂ, ਤੁਸੀਂ ਫਿਕਰ ਨਾ ਕਰੋ, ਮੈਂ ਸਬਜ਼ੀ ਧਰੀ ਆ ਤੇ ਮੈਂ ਰੋਟੀ ਲੈ ਕੇ ਆਵਾਂ ਤੁਹਾਡੇ ਲਈ, ਰੋਟੀ ਖਾ ਕੇ ਦਵਾਈ ਖਾਓ ਮਾਸਾ।
ਕੀ ਰੋਟੀ ਖਾਣੀ ਆ ਧੀਏ, ਰੋਟੀਆਂ ਕੀ ਖਾਣੀਆਂ, ਰੋਟੀਆਂ ਤੇ ਲੰਘਦੀਆਂ ਨੀ।
ਕੀ ਕਰਨਾ ਫਿਰ ਹੁਣ, ਢਿੱਡ ਨੂੰ ਝੁਲਕਾ ਤੇ ਦੇਣਾ ਹੀ ਆ।
ਆਹ। ਚਿੰਤਾ ਲੱਗੀ ਹੈ ਦਿਨੇ ਰਾਤ ਦੀ ਵੀ ਬਣਿਆ ਕੀ ਤੇ ਕੀ ਗਾੜੀ ਕੀ ਬਣੂਗਾ ਤੇ ਕੀ ਕਰਾਂਗੇ, ਸਮਝ ਹੀ ਨਹੀਂ ਲੱਗਣ ਡਈ ਕੋਈ ਕਿਸੇ ਗੱਲ ਦੀ।
ਚਲੋ ਕੋਈ ਗੱਲ ਨਹੀਂ, ਕੀ ਕਰਨਾ ਹੁਣ ਫਿਕਰ ਕਰਦੇ ਰਹੇ ਤੇ।
ਹਾਂ, ਫਿਕਰ ਤੇ ਫਿਰ ਹੈਗਾ ਹੀ ਆ ਹੁਣ ਧੀਏ, ਕੀ ਕਰਨਾ, ਆ ਜਾ ਕੇ ਤੇ ਫਿਕਰ ਹੀ ਆ, ਹੋਰ ਕੀ ਕਰ ਲੈਣਾ। ਹੁਣ ਨਾ ਸਾਨੂੰ ਕਿਤੇ ਲੱਭੇ, ਨਾ ਸਾਨੂੰ ਕਿਤੇ ਦੱਸ ਪਵੇ, ਨਹੀਂ ਤਾਂ ਲਿਆਵੇ ਗੁੱਤੋਂ ਫੜ ਕੇ ਉਹਨੂੰ, ਫੜ ਜਿੱਥੇ ਵੀ ਕਿਤੇ ਦੱਸ ਪਏ ਨਾ ਬੰਦਾ ਗੁੱਤੋਂ ਫੜ ਕੇ ਲਿਆਵੇ ਉਹਨੂੰ ਵੀ ਆ ਇੱਧਰ ਭਲੀਏ ਮਾਨਸੇ, ਤੂੰ ਕਿਹੜੇ ਘਰੇ ਕਰਦੀ ਫਿਰਨੀ ਆ, ਹੈਂ? ਤੇਰਾ ਸਾਡੇ ਨਾਲ ਕੀ ਵੈਰ ਸੀ?
ਵੀਰ ਤੂੰ ਕਿਉਂ ਸਿਰ ਸੁੱਟ ਕੇ ਬੈਠਾ ਵਾਂ, ਕੀ ਗੱਲ ਹੋ ਗਈ ਆ?
ਅਰੇ ਜੀਵਨ ਉਹ ਸਿਰ ਭੈਣ ਕੀ ਸੁੱਟਣਾ ਵਾ।
ਹਾਂ।
ਮੈਂ ਤੇ ਪ੍ਰਾਹੁਣਾ ਗਏ ਸੀ ਉੱਥੇ ਥਾਣੇ।
ਆਹੋ।
ਤੇ ਉਹਦੇ ਤੇ ਭਰਾ ਨੇ ਪਰਚਾ ਦੇਤਾ ਸਾਡੇ ਤੇ।
ਹਾਏ ਮੈਂ ਮਰ ਜਾ, ਉਹਦੇ ਭਰਾ ਨੇ ਪਰਚਾ ਦੇ ਦਿੱਤਾ ਵਾ?
ਕਹਿੰਦਾ ਅੱਜ 2-3 ਦਿਨ ਹੋ ਗਿਆ ਪਰਚਾ ਦੇ ਗਿਆ ਵਾ।
ਇਹਨਾਂ ਦਾ ਬਹਿ ਜੇ ਬੇੜਾ ਅੰਤਰਿਆਂ ਦਾ, ਮੈਂ ਕਹਿੰਦੀ ਰਵੇ ਕੱਖ ਨਾ ਇਹਨਾਂ ਨਖੱਤਿਆਂ ਦਾ ਕਿਤੇ। ਨੀ ਕੀ ਲਿਖਾ ਕੇ ਗਿਆ ਹੁਣ?
ਉਹਨੇ ਭੈਣ ਲਿਖਾਇਆ ਵਾ ਵੀ ਮੇਰੀ ਜਿਹੜੀ ਭੈਣ ਆ ਇਹਨਾਂ ਨੇ ਕਿਤੇ ਮਾਰਤੀ ਆ ਤੇ ਮੁੰਡਾ ਘਰੋਂ ਭਜਾਤਾ ਵਾ।
ਹੂੰ। ਹਾਏ ਮੈਂ ਮਰ ਜਾ, ਕਿੱਡੇ ਚਾਲਬਾਜ਼ ਹੈ ਭੈਣ ਭਰਾ ਹੀ, ਮੈਨੂੰ ਤੇ ਲੱਗਦਾ ਦੋਵਾਂ ਦੀਆਂ ਸਕੀਮਾਂ ਚੱਲਣ ਡੀਆਂ ਵਾ ਹੈ, ਤੇ ਤੁਹਾਨੂੰ ਭੋਲਿਆਂ ਨੂੰ ਫਸਾਉਣ ਡਏ ਆ। ਤੇ ਮੇਰੀ ਗੱਲ ਸੁਣ ਵੀਰ, ਮਨਜਿੰਦਰ ਨਾਲ ਨਹੀਂ ਆਇਆ, ਉੱਥੋਂ ਚਲ ਗਿਆ ਸੀ?
ਉਹ ਪ੍ਰਾਹੁਣਾ ਕਹਿੰਦਾ ਸੀ ਵੀ ਘਰ ਹੈ ਨਹੀਂ ਕੋਈ ਵੀ, ਤੇ ਕਹਿੰਦਾ ਮੁੰਡਾ ਇਕੱਲਾ ਵਾ ਤੇ ਡੇਰੇ ਦਾ ਕੰਮ ਵਾ ਤੇ ਡੰਗਰਾਂ ਨੂੰ ਪੱਠਾ ਦੱਥਾ ਵੀ ਨਹੀਂ ਪਾਉਣਾ ਵਾ ਜਾ ਕੇ।
ਅੱਛਾ।
ਤੇ ਉਹ ਫਿਰ ਉੱਥੋਂ ਹੀ ਪਰੇ ਨੂੰ ਚੱਲ ਗਿਆ ਸੀ।
ਆਹੋ ਇਹ ਵੀ ਗੱਲ ਹੈਗੀ ਆ। ਅੱਛਾ, ਤੇ ਤੁਹਾਡੀ ਕੋਈ ਸੁਣਵਾਈ ਹੋਈ ਉੱਥੇ ਕਿ ਨਹੀਂ ਹੋਈ?
ਸੁਣਵਾਈ ਉੱਥੇ ਭੈਣ ਕਾਹਦੀ ਹੋਣੀ ਸੀ।
ਹਾਂ।
ਫਿਰ ਮੈਂ ਉਹਨੂੰ ਆਖਿਆ ਵੀ ਹੁਣ ਹਾਲਤ ਦੱਸੋ। ਉਹ ਕਹਿੰਦਾ ਵੀ ਹਾਲਤ ਇੱਦਾਂ ਵਾ ਵੀ ਤੁਹਾਡੇ ਮੈਂ 4-5 ਦਿਨ ਕਢਾ ਦਿੰਦਾ ਵਾ।
ਹੂੰ। ਅੱਛਾ। ਅੱਛਾ।
ਹੁਣ ਰੁਪਈਆ 10,000 ਦੇ ਕੇ ਆਏ ਸੀ।
ਹਾਏ ਮਰ ਜਾ ਮੈਂ, 10,000 ਰੁਪਈਆ ਲੈ ਲਿਆ?
ਤੇ ਲੈਣਾ ਸੀ ਉਹਨਾਂ ਨੇ ਫਿਰ, ਜਦੋਂ ਉਹਦੇ ਭਰਾ ਨੇ ਪਰਚਾ ਦਿੱਤਾ ਸੀ ਤੇ ਪੁਲਿਸ ਨੇ ਆਉਣਾ ਹੀ ਆਉਣਾ ਸੀ ਸਾਡੇ ਘਰ।
ਪਰ ਪੁਲਿਸ ਇਹ ਨਹੀਂ ਪੁੱਛਦੀ ਹੈ ਵੀ ਤੁਹਾਡੀ ਭੈਣ ਨੂੰ ਕਿੱਥੇ ਮਾਰ ਕੇ ਸੁੱਟਤਾ, ਤੇ ਤੁਸੀਂ ਵੀ ਦੱਸਣਾ ਸੀ ਨਾ ਵੀ ਸਾਡਾ ਮੁੰਡਾ ਵੀ ਗਾਇਬ ਵਾ।
ਦੱਸਿਆ ਉਹਨਾਂ ਨੂੰ।
ਅੱਛਾ।
ਪਰ ਉਹ ਇਸ ਗੱਲ ਨੂੰ ਮੰਨਦੇ ਆ, ਉਹ ਕਹਿੰਦੇ ਤੁਸੀਂ ਲੁਕਾਇਆ ਵਾ ਕਿਤੇ।
ਕਿੱਡੀ ਮਾੜੀ ਗੱਲ ਆ ਹੈ, ਚਤਰ ਚਲਾਕੀਆਂ ਕਰ ਗਈ ਸਾਰੀਆਂ ਤੁਹਾਡੇ ਨਾਲ ਤੇ ਸੱਚੇ ਨਖੱਤੇ ਫੇਰ ਹੋ ਗਏ ਜਾ ਕੇ ਥਾਣੇ ਦੇ ਵਿੱਚ। ਵੇਖਿਆ ਕਿੱਡੇ ਚਾਲਬਾਜ਼ ਲੋਕ ਵਾ, ਤੁਹਾਨੂੰ ਤੇ ਚਾਲਾਂ ਹੀ ਸਮਝ ਨਹੀਂ ਆਈਆਂ।
ਇੱਥੇ ਵੇਖ ਲਾ, ਭੱਜ ਕੇ ਵਿਆਹ ਕਰਾਇਆ ਈ ਉਹ, ਅਹੇ ਮੈਂ ਆਪਣੇ ਪੇਕਿਆਂ ਨੂੰ ਨਹੀਂ ਮਿਲਣਾ, ਮੈਂ ਫਲਾਣ ਨਹੀਂ ਕਰਨਾ।
ਆਹੋ।
ਤੇ ਉਹ ਭਰਾ ਹੁਣ ਪਰਚੇ ਦੇਣ ਡਿਆ ਸਾਡੇ ਤੇ।
ਭਰਾ ਨੂੰ ਖਵਾਲਦੀ ਰਹੀ ਹੈ ਨਾ ਅੰਦਰ ਖਾਤੇ ਆ ਸੈੱਟ ਸੁੱਟ ਜਿਹੜੇ ਤੁਸੀਂ ਕਹਿੰਦੇ ਗਵਾਚੇ, ਮੈਨੂੰ ਤਾਂ ਲੱਗਦਾ ਢੋ ਕੇ ਪਾਤਾ ਸਭ ਕੁਛ ਭਰਾ ਦੇ ਘਰ ਹੀ ਇਹਨੇ। ਇਹ ਤੇ ਕਿਤੇ ਕਲੈੜੀ ਨਖੱਤੀ ਕਿੱਥੋਂ ਆ ਗਈ ਸਾਡੇ ਘਰ ਚ ਇਹੋ ਜਿਹੀ ਕਿਤੇ, ਮੈਂ ਤੇ ਕਹਿੰਨੀ ਕਿਤੇ ਮਰ ਹੀ ਜਾਵੇ ਸੱਚੀ ਮੁੱਚੀ ਜੇ ਨਹੀਂ ਮਰੀ ਤੇ ਅਜੇ ਤੱਕ। ਆ ਇਹਦਾ ਬਹਿ ਜੇ ਬੇੜਾ ਇਹਦਾ।
ਜੇ ਭਰਾ ਨੂੰ ਖਵਾਲਦੀ ਸੀ ਤੇ ਉਹ ਤਾਂ ਹੀ ਭੱਜਾ ਫਿਰਨ ਡਿਆ ਵਾ।
ਤਾਂ ਹੀ ਹੁਣ ਫੇਰ ਕੁਛ ਮਿੱਠਾ ਹੋਣਾ ਵਾ, ਆਂਦੀ ਹੋਣੀ ਆ ਤੂੰ ਲਾ ਕੇਸ ਇਹਨਾਂ ਤੇ, ਤੇ ਅਸੀਂ ਪੈਲੀ ਪੁਲੀ ਹੜੱਪਾਂਗੇ ਇਹਨਾਂ ਦੀ।
ਗੱਲ ਇਹੋ ਹੀ ਆ।
ਆਹੋ, ਤੇ ਕੋਈ ਗੱਲ ਨਹੀਂ, ਫਿਰ ਵੀ ਅਕਸਰ ਅਸੀਂ ਵੀ ਤਾਂ ਸਾਰੇ ਜਣੇ ਜਾਵਾਂਗੇ ਨਾ ਵੀ ਸਾਡਾ ਮੁੰਡਾ ਕਿੱਥੇ, ਸਾਨੂੰ ਵੀ ਦੱਸੋ ਵੀ ਅਸੀਂ ਨੀ ਇਹਦੀ ਕੁੜੀ ਨੂੰ ਕੁਛ ਕੀਤਾ ਇਹਨਾਂ ਦੀ ਨੂੰ, ਇਹਨਾਂ ਨੇ ਸਾਡਾ ਮੁੰਡਾ ਵੀ ਲੈ ਕੇ ਭੱਜ ਗਈ ਆ ਨਾਲ।
ਉਹ ਆਏ ਤੇ ਹੁਣ ਲਿਖਾ ਕੇ ਆਏ ਆ ਕਿ ਜੇ ਇਹਨਾਂ ਦੀ ਕੁੜੀ ਗਾਇਬ ਆ ਤੇ ਸਾਡਾ ਵੀ ਤੇ ਮੁੰਡਾ ਗਾਇਬ ਵਾ।
ਅੱਛਾ। ਸਾਡਾ ਵੀ ਮੁੰਡਾ ਗਾਇਬ ਆ। ਤੁਸੀਂ ਇਲਜ਼ਾਮ ਇਹ ਲਾਉਣਾ ਸੀ ਨਾ ਵੀ ਇਹਨਾਂ ਦੀ ਕੁੜੀ ਲੈ ਗਈ ਸਾਡੇ ਮੁੰਡੇ ਨੂੰ।
ਉਹ ਹੁਣ ਸਭ ਕੁਝ ਕਰਕੇ ਆਏ ਆ, ਪਰ ਉਹਨਾਂ ਨੇ ਦਰਖਾਸਤ ਸਾਡੇ ਤੋਂ ਪਹਿਲੋਂ ਦੇ ਦਿੱਤੀ ਸੀ ਨਾ।
ਗੱਲ ਆ ਹੋ ਗਿਆ ਨਾ, ਅਸੀਂ ਹੋ ਗਏ ਲੇਟ, ਅਸੀਂ ਹੈਗੇ ਸੀ ਭਲੇ ਮਾਣਸ, ਸਾਨੂੰ ਇਹਨਾਂ ਗੱਲਾਂ ਦਾ ਪਤਾ ਨਹੀਂ।
ਹਾਏ ਹਾਏ, ਦੁਨੀਆ ਵੇਖ ਲਾ। ਵੀਰ ਤੂੰ ਤਾਂ ਅਜੇ ਵੀ ਨਹੀਂ ਤੁਰਨਾ, ਜੇ ਮਨਜਿੰਦਰ ਨਾ ਆਉਂਦਾ ਤੂੰ ਤੇ ਅਜੇ ਵੀ ਨਹੀਂ ਤੁਰਨਾ ਤੇ ਪੁਲਿਸ ਤੇਰੇ ਘਰ ਆ ਜਾਣੀ ਸੀਗੀ।
ਆਏ ਨਹੀਂ ਆਏ ਨਹੀਂ।
ਆਹੋ, ਤੇ ਫੇਰ ਪਤਾ ਲੱਗਣਾ ਸੀ ਜਦੋਂ ਸਿਰ ਤੇ ਆ ਜਾਂਦੀ ਤੇ ਨਾ ਕੁਛ ਸੁੱਝਣਾ ਸੀ ਨਾ ਗੱਲ ਨਾ ਬਾਤ। ਚੱਲ ਹੁਣ ਤੇ ਕੋਈ ਨਾ ਕੋਈ ਰਾਹ ਲੱਭੂਗਾ, ਕੋਈ ਗੱਲ ਨਹੀਂ, ਸੋਚਨੇ ਆ ਤੇ ਕੋਈ ਨਾ ਕੋਈ ਰਾਹ ਲੱਭਨੇ ਆ, ਕੋਈ ਵਾਕਬੀ ਵਾਲਾ ਵਿੱਚ ਹੁੰਦਾ ਹੀ ਆ ਬੰਦਾ, ਕੋਈ ਨਹੀਂ ਕਰਦੇ ਆ।
ਉਹ ਚੱਲ ਕੋਈ ਨਾ ਕੋਈ ਲੱਭਦੇ ਆ, ਹੁਣ ਕੀ ਕਰਨਾ ਵਾ।
ਆਹ ਕਰਦੇ ਆ ਹੱਲ ਕੋਈ ਨਾ ਕੋਈ, ਏਡੀ ਥੋੜੀ ਗੱਲ ਵਾ ਵੀ ਝੂਠ ਹੀ ਜਿੱਤਦਾ ਰਹਿਣਾ ਹਰ ਵਕਤ। ਜਿਹੜੀਆਂ ਬੇਈਮਾਨੀਆਂ ਕਰਨ ਡਏ ਅਕਸਰ ਉਹਨਾਂ ਦਾ ਪਤਾ ਲੱਗਣਾ ਚਾਹੀਦਾ ਨਾ।
ਆਹੋ ਇਹ ਤਾਂ ਹੈ ਹੀ ਆ।
ਅਸਲ 'ਚ ਮੈਂ ਤੇ ਕਹਿੰਦੀ ਵੀ ਇਹਦੇ ਭਰਾ ਨੂੰ ਫੜ ਕੇ ਨਾ ਫੇਰ ਨਛਿੱਤਰ ਤੇ ਫੇਰ ਵੇਖਿਓ ਬਕਦਾ ਪਈ ਇਹਦੀ ਭੈਣ ਹੈ ਕਿੱਥੇ ਆ। ਮੈਨੂੰ ਲੱਗਦਾ ਵੀ ਉੱਥੇ ਹੀ ਆ, ਆਹੋ ਲੁਕੇ ਹੀ ਆ ਇਹ।
ਮੈਨੂੰ ਤੇ ਇਹੋ ਹੀ ਲੱਗਦਾ ਵਾ ਵੀ ਉੱਥੇ ਜਾ ਕੇ ਲੁਕੇ ਆ, ਜਾਂ ਉੱਥੇ ਨਾ ਉਹਦੇ ਆਪਣੀ ਮਾਸੀ ਕਿਸੇ ਕੋਲ ਚਲ ਗਈ ਹੋਊਗੀ, ਹੈ ਤੇ ਇਦਾਂ ਦੀ ਹੈ ਤੇਜ਼ ਜੀ,
ਨਹੀਂ ਨਹੀਂ, ਪਰ ਹੈ ਇਹਦੇ ਭਰਾ ਨੂੰ ਸਾਰਾ ਹੀ ਪਤਾ ਵਾ।
ਪਤਾ ਪਤਾ ਉਹਨੂੰ ਸਾਰਾ।
ਆਹੋ, ਤੇ ਕੋਈ ਨੀ, ਕੋਈ ਵੀਰ ਬੰਦਾ ਲੱਭ ਲੈਨੇ ਆ, ਕੋਈ ਵਾਕਬੀ ਵਾਲਾ ਹੁੰਦਾ ਹੀ ਆ, ਤੇ ਕੋਈ ਨੀ ਅਸੀਂ ਵੀ ਹੱਲ ਕਰਾਉਨੇ ਕਿਸੇ ਚੀਜ਼ ਦਾ, ਤੂੰ ਫਿਕਰ ਨਾ ਕਰੀ ਕਿਸੇ ਗੱਲ ਦਾ।
ਓਏ ਅਸੀਂ ਤੇ ਭੈਣ ਕਦੇ ਥਾਣੇ ਦਾ ਮੂੰਹ ਨਹੀਂ ਸੀ ਵੇਖਿਆ, ਇਹ ਚਵਲ ਜਨਾਨੀ ਨੇ ਸਾਨੂੰ ਉਹ ਥਾਂ ਵਿਖਾਲਤੇ ਜਿਹੜੇ ਨਹੀਂ ਵੇਖਣ ਵਾਲੇ।
ਸਹੀ ਗੱਲ ਆ, ਵਾਕਿਆ ਸਹੀ ਗੱਲ ਆ। ਐਦਾਂ ਦਾ ਗੰਦਾ ਧੀ ਪੁੱਤ ਨਾ ਜੰਮੇ ਤੇ ਨਾ ਬਾਹਰੋਂ ਆਵੇ, ਬਸ ਇਹੋ ਹੀ ਹੱਥ ਜੋੜੋ। ਪਰ ਕੀ ਕਰਨਾ ਜਦੋਂ ਕਿਸਮਤ ਮਾੜੀ ਹੋਵੇ, ਹੈਂ, ਆਪਣਾ ਵੀ ਨਖੱਤਾ ਗੰਦਾ ਹੋ ਗਿਆ।
ਗਲਤੀ ਤੇ ਗੰਦਾ ਤੇ ਸਾਡਾ ਮੁੰਡਾ ਨਿਕਲਿਆ, ਚੰਗੇ ਚੰਗੇ ਘਰਾਂ ਦੇ ਰਿਸ਼ਤੇ ਭੈਣ ਆਉਂਦੇ ਸੀ ਤੇ ਮੈਂ ਬੜਾ ਸਮਝਾਉਂਦਾ ਰਿਹਾ, ਮੈਂ ਉਹ ਕਰ ਲਾ, ਪੜ੍ਹੀ ਲਿਖੀ ਕੁੜੀ ਆ, ਨੌਕਰੀ ਤੇ ਲੱਗੀ ਆ।
ਹੂੰ
ਨਹੀਂ ਅਜੇ ਨਹੀਂ ਮੈਂ ਕਰਨਾ।
ਹੂੰ
ਮੈਨੂੰ ਕੀ ਪਤਾ ਸੀ ਵੀ ਆਹ ਕੰਮ ਵਾ।
ਮੱਤ ਵੱਜ ਗਈ ਨਾ ਨਖੱਤੇ ਦੀ, ਜਦੋਂ ਮੱਤਾਂ ਮਾਰੀਆਂ ਜਾਂਦੀਆਂ ਏਦਾਂ ਹੀ ਹੁੰਦਾ ਵਾ। ਪਰ ਚੱਲ ਦਫਾ ਕਰ, ਜੋ ਹੋ ਗਿਆ ਤੇ ਮਿੱਟੀ ਪਾ ਤੇ ਗਾੜੀ ਸੋਚੀਏ ਵੀ ਗਾੜੀ ਹੁਣ ਕਿੱਦਾਂ ਇਹਦਾ ਸਿਆਪਾ ਕਰਨਾ ਵਾ, ਕਿੱਦਾਂ ਮੁਕਾਉਣੀ ਗੱਲ ਸਾਰੀ ਹੁਣ।
ਹੁਣ ਪਤਾ ਵੇਖ, ਅਸੀਂ ਹੁਣ ਜੀਵਨ ਪੈਸੇ ਦੇ ਗਏ 10,000 ਰੁਪਈਆ, ਉਹਨਾਂ ਨੇ ਚੌਵਾਂ ਦਿਨਾਂ ਬਾਅਦ ਫੇਰ ਆ ਜਾਣਾ।
ਆਹੋ, ਤੇ ਹਾਏ ਹਾਏ ਕਿਹੜੀ ਖਾਣ ਕੁੱਟੀ ਆ ਘਰ ਜਿਹੜੇ ਦਸ ਦਸ ਕਰਕੇ ਦੇਈ ਜਾਓਗੇ ਉਹਨਾਂ ਨੂੰ। ਕੋਈ ਨਾ ਕੋਈ ਹੱਲ ਲੱਭੀਏ ਤਿੰਨਾਂ ਚੌਹਾਂ ਦਿਨਾਂ ਦੇ ਵਿੱਚ ਵਿੱਚ ਤੇ ਪੱਕਾ ਹੱਥ ਪਾਈਏ ਕਿਤੇ, ਏਦਾਂ ਕੱਚੀਆਂ ਗੱਲਾਂ ਨਹੀਂ ਚੱਲਣੀਆਂ।
ਇਦਾਂ ਹੀ ਸਹੀ ਗੱਲ ਆ।
ਆਹੋ, ਏਦਾਂ ਤੇ ਫਿਰ ਪੁਲਿਸ ਵਾਲਿਆਂ ਨੂੰ ਰਾਹ ਲੱਭ ਗਿਆ ਖਾਣ ਦਾ ਤੇ ਖਾਈ ਜਾਣਾ, ਉਹਨਾਂ ਨੂੰ ਕੀ ਲੱਗੇ। ਕਿਸੇ ਦਾ ਕੋਈ ਹੱਲ ਹੋਵੇ ਭਾਵੇਂ ਨਾ ਹੋਵੇ, ਇਹ ਹੱਲ ਸਾਨੂੰ ਆਪ ਸੋਚਣਾ ਪੈਣਾ।
ਮੈਨੂੰ ਤੇ ਮੈਂ ਤੇ ਸੋਚ ਸੋਚ ਕੇ ਮੇਰਾ ਬੁਰਾ ਹਾਲ ਵਾ।
ਹੁਣ ਵੀਰ ਤੂੰ ਬਹੁਤਾ ਨਾ ਸੋਚੀ, ਤੂੰ ਤੇ ਅੱਗੇ ਨੀ ਠੀਕ ਰਹਿੰਦਾ, ਸੋਚ ਸੋਚ ਕੇ ਤੇ ਹੋਰ ਬਿਮਾਰ ਹੋਏਗਾ ਤਾਂ ਉਹਨਾਂ ਦਾ ਖੱਤਿਆਂ ਦਾ ਕੀ ਜਾਣਾ ਵਾ। ਉਹ ਤੇ ਅੱਗੇ ਚਾਹੁੰਦੇ ਆ ਵੀ ਜੋ ਕੁ ਹੈਗਾ ਸਾਰਾ ਕੁ ਸਾਨੂੰ ਮਿਲ ਜੇ। ਹੁਣ ਸੋਚਣਾ ਨੀ, ਕੋਈ ਨੀ, ਧਿਆਨ ਨਾਲ ਕੋਈ ਸਕੀਮ ਲਾਉਂਦੇ ਆ, ਸਾਰਾ ਕੰਮ ਠੀਕ ਹੋ ਜਾਣਾ ਵਾ, ਫਿਕਰ ਨੀ ਕਰਨਾ ਕਿਸੇ ਗੱਲ ਦਾ।
ਆਹ ਚਲੋ ਕੋਈ ਗੱਲ ਨਹੀਂ। ਪੀਤਾ ਤੂੰ ਚਾਹ ਪਾਣੀ ਕਿ ਨਹੀਂ?
ਆਹੋ, ਕੋਈ ਨੀ, ਚਾਹ ਪਾਣੀ ਪੀ ਲੈਣੇ ਆਪਾਂ ਤੇ ਡੀਕਣ ਡਏ ਸੀਗੇ ਵੀ ਲੇਟ ਹੋ ਗਏ ਆ, ਹਾਏ ਕਿੱਥੇ ਰਹਿ ਗਏ, ਆਏ ਕਿਉਂ ਨੀ।
ਲੇਟ ਤਾਂ ਹੀ ਉੱਥੇ ਬੈਠੇ ਰਹੇ ਫਿਰ ਕੇ।
ਚੱਲ ਕੋਈ ਨੀ ਵੀਰ, ਮੈਂ ਕਰਨੀ ਮਨਜਿੰਦਰ ਨੂੰ ਫੋਨ ਤੇ ਕਹਿੰਨੀ ਆ ਵੀ ਕੋਈ ਨਾ ਕੋਈ ਲੱਭੋ ਹਰਾ ਹੁਣ ਕਰਨਾ ਪੈਣਾ ਕੁਛ ਨਾ ਕੁਛ।
ਜੇ ਆ ਪ੍ਰਾਹੁਣਾ ਨਾ ਹੁੰਦਾ ਤਾਂ ਅਸੀਂ ਤੇ ਥਾਣੇ ਜਾਣਾ ਹੀ ਨਹੀਂ ਸੀ।
ਉਹ ਤੇ ਮੈਂ ਕਹਿਣ ਡਈ ਵੀ ਤੁਸੀਂ ਤੇ ਜਾਣਾ ਹੀ ਨਹੀਂ ਤੇ ਭੋਲੇ ਪੰਛੀ ਬਣ ਕੇ ਤੇ ਘਰ ਬੈਠੇ ਸੀਗੇ। ਚੱਲ ਜੋ ਰੱਬ ਕਰਦਾ ਚੰਗਾ ਕਰਦਾ, ਫਿਰ ਵੀ ਚੱਲ ਆ ਗਿਆ ਟਾਈਮ ਦੇ ਨਾਲ ਤੇ ਤੁਸੀਂ ਚਲ ਗਏ ਜੇ ਤੇ ਪਤਾ ਲੱਗ ਗਿਆ ਹੈ।
ਆਹ ਚੱਲ ਗਏ,
ਤੇ ਚੱਲ ਕੋਈ ਨਾ, ਮੈਂ ਕਰਦੀ ਆ ਫੋਨ ਤੇ ਮੈਂ ਕਹਿੰਨੀ ਆ ਵੀ ਕੋਈ ਲੱਭੋ ਵਾਕਬੀ ਵਾਲਾ ਤੇ ਹੱਲ ਕਰੋ ਇਸ ਗੱਲ ਦਾ।
ਚੱਲ ਠੀਕ। ਓਏ ਆਹੋ ਪ੍ਰਾਹੁਣਾ ਤੇ ਬਾਹਰ ਫਿਰਿਆ ਤੁਰਿਆ ਵਾ, ਅਸੀਂ ਤੇ ਘਰੋਂ ਨਹੀਂ ਨਿਕਲੇ।
ਆਹੋ, ਨਹੀਂ ਕੋਈ ਨੀ, ਚੱਲ ਕੋਈ ਨੀ, ਤੂੰ ਫਿਕਰ ਨਾ ਕਰੀ ਵੀਰ, ਹੋ ਜਾਣਾ ਹੱਲ ਕੋਈ ਨਾ ਕੋਈ ਚੰਗਾ।
ਆਹ ਚੱਲ ਪੀ ਚਾਹ ਪਾਣੀ ਫਿਰ।
ਆਹ ਚੱਲ ਆ ਜਾਓ ਤੁਸੀਂ ਵੀ ਪੀ ਲਓਗੇ, ਆ ਜਾਓ।
ਹੈਂ, ਆਹ ਮੈਂ ਉਹ ਆਉਂਦਾ।
ਅਸੀਂ ਤੇ ਆ ਭੈਣ ਹੱਲਾਸ਼ੇਰੀ ਦੇਈ ਜਾਂਦੀ ਆ ਤੇ ਅਸੀਂ ਬਚੇ ਆ। ਜੇ ਇਹ ਵੀ ਨਾ ਹੋਏ ਤੇ ਅਸੀਂ ਤੇ ਬਿਲਕੁਲ ਮਰ ਹੀ ਜਾਈਏ ਸਾਰਾ ਟੱਬਰ ਰੋ ਰੋ ਕੇ, ਇਹ ਸਾਡੇ ਨਾਲ ਬਣ ਕੀ ਗਿਆ ਵਾ। ਐਡੀ ਚਵਲ ਜਨਾਨੀ ਨਿਕਲੀ ਆ, ਚੌਂ ਬੰਦੇ ਨੂੰ ਖੇੜਿਆ ਵਾ ਨਾ, ਨਹੀਂ ਉਹਦੇ ਪੈਰ ਲੱਗਣ ਤੇ ਵੀ ਕਿੱਥੇ ਲੱਗ ਗਈਆਂ ਤੇ ਕਿੱਥੇ ਨਹੀਂ। ਚਲ ਹੁਣ ਕੀ ਕਰਨਾ ਫਿਰ।